ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤੁਹਾਨੂੰ ਜਿਹੜੀ ਬਾਈ ਮਣੀ ਆਪਣੇ ਪਿੰਡ ਹਰੀਨੋ ਤੋਂ ਨੀਲੀ ਰਾਵੀ ਫਾਰਮ ਦੀ ਵੀਡੀਓ ਪਾਈ ਸੀ, ਉਹਦਾ ਨੌਰਾ ਦਿਖਾਵਾਂਗੇ। ਉਹਦੇ ਤੁਹਾਨੂੰ ਕਿਹਾ ਵੀ ਸੀਗਾ ਜੀ ਵੀਡੀਓ 'ਚ ਬਈ ਦਿਖਾਵਾਂਗੇ ਬਾਈ ਨੇ ਕੀ ਖੱਟਿਆ ਇਹਦੇ 'ਚੋਂ ਹੁਣ ਤੱਕ ਪਸ਼ੂਆਂ 'ਚੋਂ। ਦੇਖੋ ਤੁਸੀਂ, ਆਹ ਅੱਠ ਮਰਲੇ ਥਾਂ ਬਾਈ ਨੇ ਆ ਪਾਇਆ ਪੋਇਆ ਲਿਆ ਜੀ। ਠੀਕ ਹੈ, ਇਹ ਪਸ਼ੂਆਂ ਦੀ ਦੇਣ ਹੀ ਆ। ਪੈਲੀ ਤਾਂ ਬਾਈ ਕੋਲੇ ਠੀਕ ਹੀ ਆ ਵਿਚਾਰੇ ਕੋਲੇ। ਠੀਕ ਆ, ਨੋਰਮਲ ਜ਼ਿਮੀਂਦਾਰਾਂ 'ਚ ਆਉਂਦਾ ਬਾਈ ਤੇ ਕੋਈ ਬਾਹਲੀ ਪੈਲੀ 'ਚੋਂ ਕਮਾਈ ਨਹੀਂ, ਬਸ ਫਾਰਮ 'ਚੋਂ ਤੁਹਾਨੂੰ ਦਿਖਾਵਾਂਗੇ ਬਾਈ ਨੇ ਕੀ ਖੱਟਿਆ, ਕਿੰਨੇ ਬੱਚੇ ਤਿਆਰ ਹੋਏ ਵੇ ਆ। ਠੀਕ ਆ, ਤੇ ਸਾਰੀ ਗੱਲ ਕਰਾਂਗੇ ਵੀ ਕਿੰਨੇ ਹੁਣ ਤੱਕ ਵੀ ਆਹ ਖੱਟਿਆ ਕਮਾਇਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਠੀਕ ਆ, ਤੁਹਾਨੂੰ ਦੱਸਿਆ ਸੀ ਵੀ ਚਾਰ ਮਰਲੇ ਥਾਂ ਸੀਗਾ ਬਾਈ ਕੋਲੇ ਤੇ ਹੁਣ ਅੱਠ ਮਰਲੇ ਥਾਂ ਲਿਆ ਵਿਆ, ਪਾਇਆ ਵਿਆ। ਤੇ ਅੰਦਰ ਪਸ਼ੂ ਤੁਹਾਨੂੰ ਦਿਖਾਵਾਂਗੇ ਪਹਿਲਾਂ। ਆਹ ਵਹਿੜ ਆ ਜੀ ਜਰਸੀ ਤਿਆਰ ਕੀਤੀ ਵੀ। ਕਿਹੜੇ ਸੀਮਨ ਦੀ ਹੈ ਮਣੀ ਇਹ?
ਪੰਜ ਹਜ਼ਾਰ ਬਾਅਦ ਜੀ।
ਇਹ ਪੰਜ ਹਜ਼ਾਰ ਬਾਹਠ ਦੀ ਹੈ ਜੀ। ਇੱਕ ਮਹੀਨਾ ਹੋ ਗਿਆ ਇਹ ਆਈ ਨੂੰ, ਇਹਦੀ ਹੋਈ ਨੂੰ।
ਮੂੰਹ ਖੀਰੀ ਹੈ।
ਮੂੰਹ ਹਜੇ ਖੀਰੀ ਆ। ਦੇਖੋ ਤੁਸੀਂ, ਇਹ ਇਹ ਸੇਵਾ ਹੈ, ਫੀਡ ਤੇ ਦੁੱਧ ਨੇ ਤਿਆਰ ਕੀਤੀ ਵੀ ਹੈ ਵਹਿੜ। ਮੂੰਹ ਹਜੇ ਖੀਰੀ ਆ। ਦਿਖਾਈ, ਦਿਖਾ ਵੀ ਦਿੰਦੇ ਆ ਤੁਹਾਨੂੰ। ਇਹ ਤਾਂ ਨਾ ਰਿਪੀਟ ਕਰ ਗਈ ਜੀ ਇੱਕ ਦੋ ਵਾਰੀ ਵਹਿੜ। ਬਸ ਬਸ ਬਸ, ਇੱਕ ਤਾਂ ਇੱਕ ਦੋ ਵਾਰੀ ਰਿਪੀਟ ਕਰ ਗਈ ਵਹਿੜ, ਤਾਂ ਕਰਕੇ ਵੀ ਹਜੇ ਹੋ ਸਕਦਾ ਹੁਣ ਵਹਿੜ ਅੱਧ ਗੱਭ ਹੁੰਦੀ ਹੁਣ ਨੂੰ। ਰਿਪੀਟ ਕਰ ਗਈ, ਦੋ ਤਿੰਨ ਵਾਰੀ ਰਿਪੀਟ ਕਰ ਗਈ ਆ ਇਹ, ਹੁਣ ਗੱਭਣ ਹੋਊਗੀ। ਆਹ ਕੱਟੀ ਆ, ਮੱਝ ਦੇ ਮਗਰ ਆਈ ਸੀ, ਨੀਲੀ ਦੀ ਆ ਜੀ, ਪੂਰੀ ਚੰਗੀ ਕੱਟੀ ਆ। ਠੀਕ ਆ, ਕੋਈ ਬਾਈ ਐਕਸਟਰਾ ਫੀਡ ਇਹਨਾਂ ਨੂੰ ਨਹੀਂ ਪਾ ਰਿਹਾ, ਉਹ ਵਹਿੜ ਤੇ ਤਾਂ ਚਲੋ ਕੀਤਾ, ਤੇ ਇਹਨਾਂ ਨੂੰ ਤਾਂ ਬਸ ਨੋਰਮਲ ਜਿਹੜੀ ਫੀਡ ਮਣੀ ਪਾਉਣਾ ਪਸ਼ੂਆਂ ਨੂੰ ਉਹੀ ਪਾਉਣਾ ਨਾ ਇਹਨਾਂ ਨੂੰ, ਨੋਰਮਲ ਫੀਡ ਦਾਣਾ ਜਿਹੜੀ ਉਹੀ ਹੈ ਜੀ।
ਨਾਰਮਲ ਹੀ ਹਾਂ, ਦਾਣਾ ਜਿਹੜਾ।
ਆਹ ਗੋਲਡਨ ਦਾ ਕੱਟਾ ਆਇਆ ਸੀਗਾ। ਠੀਕ ਆ, ਆਹ ਕੱਟੀ ਵੀ ਘਰ ਦੀ ਹੈ ਜੀ। ਇਹ ਕਿਹੜੇ ਟੀਕੇ ਦੀ ਹੈ ਕਿ ਕੋਈ ਪਤਾ ਨਹੀਂ?
ਨਹੀਂ, ਇਹ ਵੀ ਮੱਝ ਦੇ ਮਗਰ ਆਈ ਸੀ।
ਅੱਛਾ, ਮੱਝ ਦੇ ਮਗਰ ਆਈ ਸੀਗੀ। ਆਹ ਝੋਟੀ ਗੱਭਣ ਆ ਜੀ, ਚੈੱਕ ਕਰਤੀ ਹੈ ਨਾ ਆਪਾਂ ਇਹ?
ਇਹ ਦੋ ਕੁ ਮਹੀਨੇ ਦੀ।
ਦੋ ਮਹੀਨਿਆਂ ਦੀ ਗੱਭਣ ਆ ਝੋਟੀ ਜੀ। ਠੀਕ ਆ, ਆਹ ਹੁਣ ਦੇਖ ਲਓ ਤੁਸੀਂ ਵੀ ਪੰਜ ਤਿੰਨ ਚਾਰ ਸਾਲਾਂ 'ਚ ਆਹ ਬੱਚੇ ਤਾਂ ਚਲੋ ਆਏ ਨਾ ਬਾਈ ਕੋਲੇ। ਦੇਖੋ ਤੁਸੀਂ, ਇਹ ਤਾਂ ਹੁਣ ਕਮਾਈ ਆ ਆਪਣੀ। ਪੰਜ ਬੱਚੇ ਜਿਹੜੇ ਤੁਹਾਨੂੰ ਦਿਖਾਏ ਆ, ਆਹ ਵਹਿੜ ਕੱਟੀਆਂ। ਠੀਕ ਆ, ਆਹ ਮੱਝ ਬਾਈ ਨੇ ਹੁਣ ਖਰੀਦੀ ਆ, ਤੋਕੜ ਗੱਭਣ। ਮੱਝ ਦੁੱਧ ਨਹੀਂ ਦਿੰਦੀ ਜੀ। ਤੁਹਾਨੂੰ ਰੇਟ ਸੁਣ ਕੇ ਇਹ ਲੱਗੂਗਾ ਕਈ ਬੰਦਿਆਂ ਨੂੰ, ਜਿਹੜੇ ਨੂੰ ਜਿਹੜੇ ਬੰਦੇ ਨੂੰ ਨੀਲੀ ਬਾਰੇ ਪਤਾ ਨਹੀਂ ਵੀ ਯਾਰ ਮੱਝ ਮਹਿੰਗੀ ਲੈ ਲਈ ਬਾਈ ਨੇ। ਪਚਾਨਵੇਂ ਹਜ਼ਾਰ ਰੁਪਈਏ ਦੀ ਮੱਝ ਲਈ ਆ ਜੀ ਇਹ।
ਕਿੰਨੇ ਚਿਰ ਦੀ ਗੱਭ ਆ ਮਣੀ?
ਸਾਢੇ ਛੇ ਮਹੀਨੇ।
ਸਾਢੇ ਛੇ ਮਹੀਨਿਆਂ ਦੀ ਮੱਝ ਗੱਭਣ ਆ, ਦੇਖ ਲਓ ਤੁਸੀਂ, ਤੇ ਪਚਾਨਵੇਂ ਹਜ਼ਾਰ ਦੀ ਲਈ ਆ, ਕੋਈ ਦੁੱਧ ਨਹੀਂ ਦਿੰਦੀ ਜੀ। ਬਸ ਕਿਉਂ ਮੇਨ ਕੰਮ ਨੀਲੀ ਤੇ ਹੀ ਆ, ਤੁਹਾਨੂੰ ਅੱਗੇ ਵੀ ਦੱਸਿਆ ਸੀਗਾ।
ਇਹ ਭਦਰੂ ਵਾਲਿਆਂ ਦੀ ਬਲੱਡ ਲਾਈਨ ਚੋਂ ਉਹਨਾਂ ਦੇ ਘਰੋਂ ਮੱਝ ਆਈ ਹੈ ਜੀ।
ਭਦਰੂ ਵਾਲ ਭਦਰੂ ਵਾਲਿਆਂ ਦੀ ਬਲੱਡ ਲਾਈਨ ਚੋਂ ਹੈ।
ਉਹਨਾਂ ਦੇ ਘਰੋਂ ਮੱਝ ਖਰੀਦੀ।
ਅੱਛਾ, ਉਹਨਾਂ ਦੇ ਘਰੋਂ ਖਰੀਦੀ ਆ ਮੱਝ ਇਹ। ਤੇ ਕਿੰਨਾ ਦੁੱਧ ਹੈ ਇਹਦਾ?
ਇਹ ਬਟਾਲਾ ਮੇਲੇ ਦੀ ਵੀ ਅਠਾਰਾਂ ਕਿਲੋ ਦੁੱਧ ਚਵਾਇਆ ਜੀ ਉਹਨਾਂ ਨੇ, ਤੇ ਚੌਥੀ ਪੋਜੀਸ਼ਨ 'ਚ ਮਿਲਕ ਬਿਊਟੀ 'ਚ ਵੀ ਇਹ ਸੀਗੀ।
ਅੱਛਾ, ਬਟਾਲੇ ਮੇਲੇ 'ਚ। ਠੀਕ ਆ, ਬਟਾਲੇ ਮੇਲੇ 'ਚ ਹੈਂ।
ਹਾਂਜੀ ਹਾਂਜੀ।
ਠੀਕ ਆ, ਬਟਾਲੇ ਮੇਲੇ 'ਚ ਮਿਲਕ ਬਿਊਟੀ 'ਚ ਵੀ ਆਈ ਵੀ ਹੈ ਜੀ ਚੌਥੇ ਨੰਬਰ 'ਤੇ, ਤੇ ਅਠਾਰਾਂ ਕਿਲੋ ਦੁੱਧ ਵੀ ਮੱਝ ਨੇ ਦਿੱਤਾ ਉੱਥੇ। ਕੰਪੀਟੀਸ਼ਨ 'ਚ ਅਠਾਰਾਂ ਕਿਲੋ ਦਿੱਤਾ, ਸਮਝ ਲਓ ਵੀਹ ਕਿਲੋ ਦੁੱਧ ਤਾਂ ਦਿੰਦੀ ਹੋਊਗੀ। ਪਸ਼ੂ ਉੱਥੇ ਜਾ ਕੇ ਦੁੱਧ ਘਟਦਾ, ਤਾਂ ਹੀ ਬਾਈ ਨੇ ਪਚਾਨਵੇਂ ਹਜ਼ਾਰ ਰੁਪਈਆ ਲਾਇਆ। ਪੂਰੀ ਤਸੱਲੀ ਨਾਲ ਮੱਝ ਲਈ ਹੈ ਜੀ। ਪੰਜ ਛੇ ਮਹੀਨਿਆਂ ਦੀ ਗੱਭਣ ਆ, ਦੇਖੋ ਚਾਰ ਮਹੀਨੇ ਹਜੇ ਸਾਂਭਣੀ ਆ। ਠੀਕ ਆ, ਡੇਢ ਲੱਖ ਵਾਂਗੂ ਪੈ ਜਾਣੀ ਆ ਮੱਝ, ਐਵੇਂ ਨਹੀਂ ਨਸਲ ਬਣਦੀ ਗੀ। ਪੈਸੇ ਤਾਂ ਫਿਰ ਤੁਹਾਨੂੰ ਪਤਾ ਲੱਗਦਾ ਹੀ ਆ। ਰੱਖਣ ਵਾਸਤੇ ਲਈ ਆ ਮਣੀ?
ਹਾਂਜੀ।
ਹਾਂ, ਇਹ ਮੱਝ ਰੱਖਾਂਗੇ ਜੀ। ਆਹ ਹੈਗੀ ਆ ਗਹਿਰੀ ਵਾਲਾ ਜਿਹੜਾ ਬੁੱਲ ਆ ਜੀ ਮਰ ਗਿਆ, ਉਹਦੀ ਬਲੱਡ ਲਾਈਨ 'ਚੋਂ ਦੇਖੋ ਤੁਸੀਂ ਸਾਹਣ ਬਸ ਸੇਮ ਹੀ ਉਹਦੇ ਵਰਗਾ ਹੀ ਹੈ। ਨਹੀਂ, ਗਹਿਰੀ ਵਾਲਾ ਨਹੀਂ, ਇਹ ਕਿਹੜੇ ਦੀ ਹੈ?
ਇਹ ਨਾਰਲੀ ਬੂਰੇ ਦੀ।
ਨਾਰਲੀ ਦੀ ਹੈ ਜੀ, ਬੂਰੇ ਦੀ ਹੈ ਇਹ। ਹਾਂ ਸੌਰੀ, ਨਾਰਲੀ ਬੂਰੇ ਦੀ ਹੈ ਇਹ। ਦੇਖੋ ਮਤਲਬ ਬੁੱਲ ਬੂਰਾ ਸੀਗਾ ਤੇ ਕੱਟੀ ਦੇਖ ਲਓ ਪੂਰੀ ਨੀਲੀ ਵਾਲੀ ਇੱਧਰ ਆ ਗਈ ਆ, ਫੁੱਲ ਨਿਸ਼ਾਨ ਪੂਰੇ ਕਰਦੀ। ਇਹਦੀ ਉਮਰ
ਇਹ ਸਵਾ ਕੁ ਤਿੰਨ ਸਾਲ ਦੀ ਹੈ, ਸਾਢੇ ਤਿੰਨ ਮਹੀਨੇ ਦੀ ਬੱਚੀ।
ਸਾਢੇ ਤਿੰਨ ਮਹੀਨਿਆਂ ਦੀ ਗੱਭ ਆ ਜੀ। ਝੋਲੀ ਵੇਖੋ ਤੁਸੀਂ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਦੇਖੋ। ਬਸ ਉਹ ਤਾਂ ਚਲੋ ਦਰਮਿਆਨੀ ਜੀ ਗਾਂ ਬਾਈ ਨੇ ਰੱਖੀ ਵੀ ਹੈ ਘਰੇ ਦੇਸੀ। ਠੀਕ ਹੈ, ਹਰੇਕ ਬਰੀਡ ਹੀ ਆ ਤੇ ਪਰ ਜ਼ਿਆਦਾ ਤੁਸੀਂ ਦੇਖੋ ਵੀ ਨੀਲੀ ਹੈ ਇਕੱਲੀ, ਮੁਰਾ ਵਾਲਾ ਪਸ਼ੂ ਹੈ ਨਹੀਂ ਜਾਂ ਜਰਸੀ ਦਾ ਚਾਹੇ। ਵੇਚਾਂਗੇ ਮਣੀ ਆਪਾਂ?
ਇਹ ਤਿਆਰ ਕਰਕੇ ਵੇਚਾਂਗੇ ਜੀ।
ਇਹ ਵੈੜ ਤਿਆਰ ਕਰਕੇ ਬਾਈ ਵੇਚੂਗਾ। ਨੰਬਰ ਬਾਈ ਦਾ ਨੋਟ ਕਰਕੇ ਰੱਖਿਓ ਜੇ ਕੋਈ ਬਾਈ ਹੋਵੇ ਖਰੀਦਣ ਵਾਲਾ। ਮਾਂ ਚੰਗੀ ਸੀ ਇਹਦੀ, ਚੰਗਾ ਦੁੱਧ ਦੇਊਗੀ ਵੈੜ। ਹਜੇ ਤਾਂ ਮਹੀਨਾ ਹੀ ਹੋਇਆ। ਝੋਲੀ ਇਹਦੀ ਵੀ ਦੇਖੋ ਤੁਸੀਂ, ਚੰਗੇ ਟੀਕੇ ਦੀ ਆ। ਤੇ ਆਹ ਬਾਈ ਨੇ ਇੱਧਰ ਉੱਧਰ ਮੈਂ ਤੁਹਾਨੂੰ ਦਿਖਾਇਆ ਸੀਗਾ, ਆ ਇੱਧਰ ਸਰ ਕਰਨਾ ਪਾਇਆ ਵਿਆ ਪਸ਼ੂਆਂ ਤੇ। ਕਿੰਨੇ ਪੈਸੇ ਲੱਗੇ ਮਣੀ ਇਹਦੇ ਤੇ, ਕਿੰਨਾ ਥਾਂ ਇਹ?
ਸੱਤ ਹਜ਼ਾਰ ਦਾ ਸਮਾਨ ਆਇਆ ਸੀ ਇਕੱਲੀ ਛੱਤ ਦਾ।
ਸੱਤ ਹਜ਼ਾਰ ਰੁਪਈਏ ਜੀ ਦੇਖ ਲਓ ਛੱਤ ਪੈ ਗਈ ਹੈ ਜੀ। ਕਿੰਨਾ ਕਮਰਾ?
ਪੱਚੀ ਬਾਏ ਉੱਨੀ ਦਾ ਹੈ।
ਪੱਚੀ ਬਾਏ ਉੱਨੀ ਦੀ ਛੱਤ ਸੱਤ ਹਜ਼ਾਰ 'ਚ ਪੈ ਗਈ ਹੈ ਦੇਖ ਲਓ। ਤੇ ਨਾਲੇ ਐ ਪੂਰੀ ਉੱਚੀ ਕਰਕੇ ਛੱਤ ਪਾਈ ਹੈ, ਪਸ਼ੂ ਸੌਖੇ ਆ। ਤੇ ਦਿਨੇ ਬਾਈ ਇੱਥੇ ਕੱਢਦਾ ਪਸ਼ੂ ਬਾਹਰ। ਦੇਖੋ ਕੱਚਾ ਥਾਂ ਤੁਹਾਨੂੰ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਪਸ਼ੂਆਂ ਨੂੰ ਜ਼ਰੂਰੀ ਹੈ ਜੀ। ਠੀਕ ਆ, ਉੱਧਰ ਤੂੜੀ ਪਾਈ ਵੀ ਆ, ਠੀਕ ਹੈ, ਇੱਧਰ ਮਸ਼ੀਨ ਲੱਗੀ ਵੀ ਆ। ਤੇ ਜਿਹੜੇ ਚੰਗੇ ਪਸ਼ੂ ਆ ਤੁਹਾਨੂੰ ਪਤਾ ਉਹ ਨਿਗਰਾਨੀ 'ਚ ਰੱਖਣੇ ਪੈਂਦੇ ਆ, ਉਹ ਬਾਈ ਘਰੇ ਹੀ ਰੱਖਦਾ। ਚੰਗੇ ਦੁੱਧ ਵਾਲੀਆਂ ਮੱਝਾਂ ਤੁਹਾਨੂੰ ਸਾਰੀਆਂ ਦਿਖਾਈਆਂ ਸੀਗੀਆਂ। ਠੀਕ ਆ, ਤੇ ਜਿਹੜੇ ਪਸ਼ੂ ਬੱਚੇ ਆ, ਵਹਿੜਾਂ ਤੇ ਗੱਭਣ ਆ, ਉਹ ਇੱਧਰ ਹੁੰਦੇ ਆ। ਤੇ ਇਹ ਥਾਂ ਕਿੰਨੇ ਦਾ ਲਿਆ ਮਣੀ ਆਪਾਂ?
ਸਾਢੇ
ਸਾਢੇ ਸੱਤ ਲੱਖ ਰੁਪਏ ਦਾ ਥਾਂ ਤੁਹਾਨੂੰ ਦੱਸਿਆ ਸੀਗਾ ਜੀ। ਇਹ ਪਸ਼ੂਆਂ ਦੀ ਦੇਣ ਹੀ ਆ ਸਾਰਾ ਕੁਛ। ਚਲੋ ਰੱਬ ਹਰੇਕ ਤੇ ਕਿਰਪਾ ਰੱਖੇ, ਮਿਹਨਤ ਕਰਦੇ ਰਵਾਂਗੇ ਤਾਂ ਰੱਬ ਸੁਣਦਾ ਹਨਾ। ਤੇ ਕੋਈ ਟਾਈਮ ਸੀ ਵੀ ਥਾਂ ਦੇਣਾ ਵੀ ਪਿਆ, ਤੇ ਚਲੋ ਅੱਜ ਵੇਖੋ ਤੁਸੀਂ ਵੀ ਜੇ ਆਪਾਂ ਇਹਨਾਂ ਨਾਲ ਜੁੜੇ ਰਹੇ, ਕੰਮ ਕਰਦੇ ਰਹੇ, ਤਾਂ ਰੱਬ ਦੀ ਕਿਰਪਾ ਨਾਲ ਅੱਠ ਮਰਲੇ ਥਾਂ ਹੈ ਤੇ ਅੱਜ ਪਸ਼ੂ ਵੀ ਆ ਦੇਖੋ ਤਿਆਰ ਹੈ। ਇਹਨਾਂ ਨੇ ਕਮਾਈ ਦੇਣੀ ਹੈ ਬਈ, ਦੁੱਧ ਨੇ ਨਹੀਂ, ਕਿ ਨਹੀਂ ਬਣੀ?
ਹਾਂਜੀ।
ਆਹ ਚੀਜ਼ਾਂ ਨੇ ਕਮਾਈ ਦੇਣੀ ਹੈ, ਦੁੱਧ 'ਚ ਉਹਦਾ ਪੂਰਾ ਪੱਲਾ ਹੀ ਹੁੰਦਾ। ਹੁਣ ਜਿਹੜੇ ਆ ਪਸ਼ੂ ਤਿਆਰ ਹੋ ਕੇ ਵਿਕਣੇ ਆ, ਝੋਟੀ ਹੋ ਗਈ, ਠੀਕ ਆ, ਉਹ ਝੋਟੀ ਪਰਲੀ ਹੋ ਗਈ, ਉਹ ਕੱਟੀ ਹੋ ਗਈ, ਠੀਕ ਆ, ਆਹ ਕੱਟੀ ਹੋ ਗਈ, ਆਹ ਵਹਿੜ ਹੋ ਗਈ, ਇਹੀ ਕਮਾਈ ਆ। ਇਕੱਲੇ ਦੁੱਧ 'ਤੇ ਕੰਮ ਕਰੋਗੇ, ਦੁੱਧ 'ਤੇ ਨਹੀਂ ਕੋਈ ਫਾਇਦਾ। ਹੁਣ ਆਹ ਵੈ ਮੱਝ ਲਈ ਆ ਬਾਈ ਨੇ, ਪਚਾਨਵੇਂ ਹਜ਼ਾਰ ਦੀ ਲਈ ਆ ਹਨਾ, ਇਹਨੂੰ ਸਾਂਭੂਗਾ, ਵੀਹ ਕਿੱਲੋ ਦੁੱਧ ਦੇਊਗੀ, ਬੱਚਾ ਦੇਊਗੀ, ਮੇਨ ਬੱਚੇ ਵਾਸਤੇ ਹੀ ਹੈਗਾ। ਇਹਦੇ ਕਿਹੜਾ ਸੀਮਨ ਲੱਗਿਆ?
ਇਹਦੇ ਚੰਗਾ ਹੀ ਉਹਨਾਂ ਦੇ ਆਪਦੇ ਘਰੇ ਬੁੱਲ ਆ ਕੋਈ ਨੀਲੀ ਦਾ, ਉਹਦੇ ਤੋਂ ਡਾਇਰੈਕਟ ਕ੍ਰਾਸ ਆ ਜੀ।
ਅੱਛਾ, ਉਹਦੇ 'ਚ ਡਾਇਰੈਕਟ ਕ੍ਰੋਸ ਆ ਜੀ ਮੇਨ ਤਾਂ। ਚਲੋ ਸਾਨੂੰ ਹੁਣ ਜਿਹੜੀ ਉਹ ਮੱਝ ਅਸੀਂ ਲਈ ਸੀ ਨਾ, ਉਹ ਤੁਹਾਨੂੰ ਦਿਖਾਈ ਆ ਵੀਡੀਓ 'ਚ, ਤੇ ਚਲੋ ਠੀਕ ਆ ਲਈ ਸੀ ਮੱਝ, ਬੱਚਾ ਵੀ ਜ਼ਰੂਰੀ ਹੁੰਦਾ, ਚਲੋ ਕੱਟਾ ਕੱਟੀ ਦਾ, ਪਰ ਫਿਰ ਵੀ ਕੱਟੀ ਆ ਜੇ ਤਾਂ ਥੋੜ੍ਹਾ ਜਿਹਾ ਜ਼ਿਆਦਾ ਵਧੀਆ। ਉਹ ਮੱਝ ਨੇ ਕੱਟਾ ਦਿੱਤਾ ਤੇ ਥੋੜ੍ਹਾ ਜਿਹਾ ਲੋਸ ਹੁੰਦਾ ਇਹ ਚੀਜ਼ ਨਾਲ ਜੀ। ਕੱਟਾ ਚਲੋ ਸਾਂਭ ਤਾਂ ਲੈਂਦੇ ਹਾਂ, ਪਰ ਕਿੱਥੇ ਕੱਟੀ ਨੇ ਸੂ ਪੈਣਾ, ਗਾਂਹ ਪੀੜ੍ਹੀ ਵਧਣੀ ਆ ਹਨਾ। ਤੇ ਥੋੜ੍ਹਾ ਜਿਹਾ ਇਹ ਦਿੱਕਤ ਥੋੜ੍ਹੀ ਜਿਹੀ ਪਸ਼ੂਆਂ 'ਚ, ਮੱਝਾਂ 'ਚ ਆਉਂਦੀ ਆ ਵੀ ਥੋੜ੍ਹੇ ਜਿਹੇ ਚੰਗੇ ਟੀਕਿਆਂ ਦੇ ਜਿਹੜੇ ਕੱਟੀਆਂ ਵਾਲੇ ਟੀਕੇ ਨਹੀਂ ਆਉਂਦੇ ਗੇ। ਹੁਣ ਜਿਵੇਂ ਤੁਸੀਂ ਨੀਲੀ 'ਚ ਕੋਈ ਟੀਕਾ ਨਹੀਂ ਆਉਂਦਾ ਗਾ ਕੱਟੀਆਂ ਵਾਲਾ, ਇਹ ਫਿਰ ਮਜਬੂਰੀ ਬਣ ਜਾਂਦੀ ਹੈ ਵੀ ਆਪਾਂ ਨੂੰ ਟੀਕਾ ਚੰਗਾ ਭਰਾ ਦਈਦੀ ਆ, ਤੇ ਕਈ ਵਾਰੀ ਕੱਟਾ ਆ ਜੇ ਤਾਂ ਥੋੜ੍ਹਾ ਜਿਹਾ ਔਖਾ ਹੁੰਦਾ, ਕਿਉਂ ਪਸ਼ੂ ਤਾਂ ਦਸ ਮਹੀਨੇ ਉਹੀ ਸਾਂਭਿਆ ਹੁੰਦਾ। ਵੈਸੇ ਠੀਕ ਆ, ਕੱਟਾ ਵੀ ਸਾਂਭ ਕੇ ਵੇਚਣਾ ਹੋਵੇ ਤਾਂ ਵਧੀਆ ਵਿਕ ਜਾਂਦਾ, ਤੇ ਪਰ ਫਿਰ ਵੀ ਕੱਟੀ ਦਾ ਫਰਕ ਆ ਬਈ। ਜਿਵੇਂ ਹੁਣ ਆਹ ਚੰਗੀ ਬਲੱਡ ਲਾਈਨ ਵਾਲੀ ਮੱਝ ਆ, ਇਹਦੀ ਕੱਟੀ ਆ ਜੇ ਤਾਂ ਫਿਰ ਤਾਂ ਪੰਜੇ ਹੀ ਘਿਓ 'ਚ ਹੋ ਜਾਣਗੀਆਂ ਹਨਾ, ਤੇ ਇਹ ਚੀਜ਼ ਦਾ ਪੂਰਾ ਹੀ ਫਰਕ ਪੈਂਦਾ। ਤੇ ਚੰਗੇ ਟੀਕੇ ਕੱਟੀਆਂ ਵਾਲੇ ਮੰਨ ਕੇ ਚਲੋ ਆਉਂਦੇ ਤਾਂ ਹੈ, ਏ ਬੀ ਐਸ ਦੇ ਆਉਂਦੇ ਆ ਚਲੋ, ਜਾਂ ਉਹ ਵੀਰਾਂ ਵਾਲੀ ਵਾਲਿਆਂ ਦੇ ਵੀ ਆਉਂਦੇ ਆ, ਏ ਬੀ ਸੀ ਦੇ ਹਨਾ, ਅਭਿਮਨੂ ਅਰੇ, ਤੇ ਪਰ ਇਹ ਮੁਰਾ 'ਚ ਹੀ ਆਉਂਦੇ ਆ ਜੀ, ਨੀਲੀ ਰਾਵੀ 'ਚ ਕੱਟੀ ਵਾਲਾ ਟੀਕਾ ਨਹੀਂ ਆਉਂਦਾ ਗਾ।
ਹਾਂਜੀ, ਉਹ ਮੋਹਰਾ ਜੀ ਆਉਂਦੇ ਸਰ।
ਇਹ ਥੋੜ੍ਹਾ ਜਿਹਾ ਲੋਸ ਹੈਗਾ ਨੀਲੀ 'ਚ ਵੀ ਕੱਟੀ ਵਾਲੇ ਸੀਮਨ ਨਹੀਂ ਆਉਂਦੇ ਗੇ। ਚੰਗੇ ਬੁੱਲ ਤਾਂ ਬਹੁਤ ਹੈਗੇ ਆ, ਪਰ ਕੱਟੀ ਵਾਲਾ ਟੀਕਾ ਨਹੀਂ ਕੋਈ ਵੀ ਆਉਂਦਾ ਗਾ। ਤਾਂ ਕਰਕੇ ਵੀ ਇਹਦਾ ਹੁਣ ਕੋਈ ਪਤਾ ਨਹੀਂ, ਚਲੋ ਗਾਂਹ ਰੱਬ ਦੇ ਮਰਜ਼ੀ ਆ। ਤੇ ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ। ਤੁਹਾਨੂੰ ਇਹੀ ਚੀਜ਼ ਦਿਖਾਉਣੀ ਸੀਗੀ ਇਹਦੇ 'ਚ ਵੀ ਪਸ਼ੂਆਂ 'ਚੋਂ ਬਾਈ ਨੇ ਕੀ ਖੱਟਿਆ ਹੁਣ ਤੱਕ। ਉਹਦੇ ਤੁਹਾਨੂੰ ਫਾਰਮ ਦਿਖਾਇਆ ਹੀ ਸੀਗਾ ਬਾਈ ਦਾ ਨੀਲੀ ਦਾ, ਤੇ ਉਹੀ ਬਾਈ ਦਾ ਇਹ ਨੌਰਾ, ਤੇ ਇਹੀ ਤੁਹਾਨੂੰ ਦਿਖਾਉਣਾ ਆ। ਇੱਥੇ ਦਿਨੇ ਕੱਚੇ ਥਾਂ 'ਚ ਪਸ਼ੂ ਬਾਈ ਬੰਨ੍ਹਦਾ। ਠੀਕ ਹੈ, ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਜੇ ਬਈ ਬਾਈ ਦਾ ਕੰਮ ਕਿਵੇਂ ਲੱਗਿਆ। ਤੇ ਨੰਬਰ ਮੈਂ ਮੈਂਸ਼ਨ ਕਰ ਦੂੰਗਾ ਜੀ, ਜੇ ਕਿਸੇ ਚੀਜ਼ ਬਾਰੇ ਤੁਸੀਂ ਬਾਈ ਨੂੰ ਪੁੱਛਣਾ ਤੇ ਕੱਟੀਆਂ ਕੁੱਟੀਆਂ ਨੀਲੀ ਰਾਵੀ ਦੀਆਂ ਜੇ ਬਾਈ ਲੈਣੀਆਂ ਹੋਣ ਤਾਂ ਬਾਈ ਨੂੰ ਥੋੜ੍ਹਾ ਜਿਹਾ ਜ਼ਿਆਦਾ ਪਤਾ ਹੁੰਦਾ ਵੀ ਕਿੱਧਰੋਂ ਚੰਗੀਆਂ ਮਿਲਦੀਆਂ, ਤੇ ਮੈਂ ਨੰਬਰ ਵੀਡੀਓ ਦੇ ਕੈਪਸ਼ਨ 'ਚ ਪਾ ਦੂੰਗਾ ਬਾਈ ਨੂੰ। ਨੀਲੀ ਰਾਵੀ ਨੂੰ ਚਾਹੁਣ ਵਾਲੇ ਬੰਦੇ ਪੁੱਛ ਸਕਦੇ ਆ ਬਾਈ ਨੂੰ। ਦੋ ਤਿੰਨ ਬਾਈਆਂ ਦੇ ਕਮੈਂਟ ਆਏ ਸੀਗੇ ਵੀ ਯਾਰ ਕੱਟੀਆਂ ਬਾਰੇ ਦੱਸਿਓ ਜੇ, ਠੀਕ ਹੈ। ਉਹ ਬਾਈ ਦਾ ਨੰਬਰ ਮੈਂ ਤੁਹਾਨੂੰ ਦੇ ਦੂੰਗਾ, ਇਹ ਤੁਹਾਨੂੰ ਨੰਬਰ ਦੱਸ ਦੂਗਾ ਜਾਂ ਜਗ੍ਹਾ ਦੱਸ ਦੂਗਾ ਵੀ ਕਿੱਥੋਂ ਕੱਟੀਆਂ ਮਿਲ ਜਾਂਦੀਆਂ। ਚੰਗੀ ਬਲੱਡ ਲਾਈਨ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਬਾਰਡਰ ਦੇ ਨਾਲੋਂ ਮਿਲਣੀ ਹੈ ਤੁਹਾਨੂੰ, ਫਿਰੋਜ਼ਪੁਰ ਏਰੀਏ 'ਚੋਂ, ਅੰਮ੍ਰਿਤਸਰ ਜਿਹੜਾ ਬਾਰਡਰ ਦੇ ਨਾਲ ਲੱਗਦਾ, ਠੀਕ ਹੈ।
ਤੇ ਵਿਸ਼ਵਾਸ ਵਾਲੇ ਬੰਦੇ ਕੋਲ ਹੀ ਤੁਹਾਨੂੰ ਭੇਜੂਗਾ, ਠੀਕ ਹੈ। ਤੇ ਨੰਬਰ ਮੈਂ ਬਾਈ ਦਾ ਵੀਡੀਓ ਦੇ ਕੈਪਸ਼ਨ 'ਚ ਪਾ ਦੂੰਗਾ, ਕਰ ਲਿਓ ਜੀ ਸੰਪਰਕ ਜੀ ਜਿਹੜੇ ਬੰਦੇ ਨੇ ਕੱਟੀਆਂ ਖਰੀਦਣੀਆਂ। ਇਹ ਪਸ਼ੂਆਂ 'ਚ ਕੋਈ ਪਸ਼ੂ ਸੇਲ ਨਹੀਂ ਗਾ ਜੀ, ਬਸ ਉਹਨੂੰ ਸ਼ੌਂਕੀ ਆ ਵੀਡੀਓ ਦਿਖਾਈ ਆ ਵੀ ਹੁਣ ਤੱਕ ਕੀ ਖੱਟਿਆ, ਕੀ ਕਮਾਇਆ, ਹਨਾ। ਧੰਨਵਾਦ ਜੀ, ਪੇਜ ਨੂੰ ਫੋਲੋ ਕਰਿਓ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।